ਜਿੱਤ ਦਾ ਇੱਕ ਪੜਾਅ ਹੈਗਾ ਕਿ ਆਪਾਂ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਰਿਜ਼ਲਟ ਪਾਉਣਾ ਪਿਆ ਉਹਨਾਂ ਨੂੰ। ਸੋ ਆਪਣਾ ਆਪਣਾ ਡਿਸੀਜਨ ਹੋਇਆ ਹੋਇਆ ਕਿ ਜਿੰਨਾ ਤੱਕ ਸਾਡੀ ਜਿਹੜੀ ਹੈ ਜੁਆਇਨਿੰਗ ਨਹੀਂ ਹੁੰਦੀ, ਜਿੰਨਾ ਤੱਕ ਸਾਨੂੰ ਇੱਥੋਂ ਕਾਲਜਾਂ 'ਚ ਨਹੀਂ ਤੋਰਦੇ, ਉਹਨਾਂ ਤੱਕ ਅਸੀਂ ਇੱਥੇ ਬੈਠੇ ਰਹਿਣਾ ਗਾ। ਉਸ ਡਿਸੀਜਨ ਨਾਲ ਡਿਸੀਜਨ ਦੇ ਨਾਲ ਅਸੀਂ ਅੱਜ ਬੈਠੇ ਹੋਏ ਆਂਗੇ। ਤੇ ਨਾਲ ਹੀ ਅੱਜ ਜਿਹੜੀ ਆ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਅੱਜ ਮੀਟਿੰਗ ਹੋਈ ਆਪਣੇ ਫਰੰਟ ਦੀ। ਤੇ ਹੁਣ ਥੋੜਾ ਟਾਈਮ ਪਹਿਲਾਂ ਜਿਹੜੀ ਮੀਟਿੰਗ ਹੋਈ ਹੈ ਕਿ ਸਾਡੀ ਜੁਆਇਨਿੰਗ ਦਾ ਪ੍ਰੋਸੈਸ ਕਿੱਥੇ ਖੜਾ ਹੈਗਾ, ਜੁਆਇਨਿੰਗ ਸਾਡੀ ਕਦੋਂ ਹੋਣੀ ਹੈ ਤੇ ਕਿੰਨਾ ਕੰਮ ਸਾਡਾ ਹੋ ਚੁੱਕਿਆ ਹੈਗਾ ਹੁਣ ਤੱਕ ਦਾ, ਉਹ ਸਾਰੀ ਉਹਦੇ ਬਾਰੇ ਆਪਾਂ ਸਾਰੀ ਜਿਹੜੇ ਗੱਲਬਾਤ ਕਰਾਂਗੇ। ਤਾਂ ਇਸ ਅੱਗੇ ਦੀ ਗੱਲ ਜਿਹੜੀ ਕਾਰਵਾਈ ਮੀਟਿੰਗ ਦੇ ਵਿੱਚ ਗੱਲ ਕੀ ਹੋਈ ਹੈਗੀ ਤੇ ਕੀ ਰੌਂ ਸੀ ਸਾਡੇ, ਜਿਹੜਾ ਅਸੀਂ ਇੰਨਾ ਹੁਣ ਕੀਜਾ ਜਿਹੜੀ ਇੰਨੀ ਮਿਹਨਤ ਕੀਤੀ ਹੈ ਤਿੰਨ ਮਹੀਨਿਆਂ ਤੋਂ, ਜਿਹੜਾ ਡਬਲ ਬੈਂਚ ਦਾ ਡਿਸੀਜਨ ਆਉਣ ਤੋਂ ਬਾਅਦ ਤਿੰਨ ਮਹੀਨੇ ਤੋਂ ਅਸੀਂ ਲੱਗੇ ਹੋਏ ਹਾਂ, ਜਿਹੜੀ ਮਿਹਨਤ ਕੀਤੀ ਹੈ ਉਹਦਾ ਹੁਣ ਤੱਕ ਸਾਨੂੰ ਕੀ ਫਰੂਟ ਮਿਲਿਆ ਹੈਗਾ ਜਾਂ ਉਹ ਅਸੀਂ ਕਿੱਥੇ ਤੱਕ ਇਹ ਚੀਜ਼ਾਂ ਨੂੰ ਲੈ ਕੇ ਗਏ ਆਂਗੇ। ਤਾਂ ਮੈਂ ਰਿਕੁਐਸਟ ਕਰਦਾ ਸਾਥੀ ਬਲਵਿੰਦਰ ਚਹਿਲ ਤੇ ਉਹ ਆਪਣੀ ਗੱਲ ਰੱਖਣਗੇ ਮੀਟਿੰਗ ਦੇ ਵਿੱਚ ਐਗਜ਼ੈਕਟਲੀ ਕੀ ਹੋਇਆ ਤੇ ਅੱਗੇ ਦੀ ਆਪਣੀ ਡਾਇਰੈਕਸ਼ਨ ਕੀ ਹੈ, ਅੱਗੇ ਆਪਾਂ ਕਿਸ ਤਰ੍ਹਾਂ ਮੂਵ ਕਰਨਾ, ਉਹਦੇ ਤੇ ਫਿਰ ਆਪਾਂ ਗੱਲ ਕਰਾਂਗੇ।
ਹਾਂਜੀ, ਸਵਾ ਤਿੰਨ ਸਾਲਾਂ ਤੋਂ ਨਿਯੁਕਤੀ ਪੱਤਰ ਉਡੀਕ ਰਹੇ ਸਾਥੀਓ, ਆਪਾਂ ਜਿਵੇਂ ਮੈਂ ਆਪਣੇ ਸਟਾਰਟਿੰਗ ਵਾਲੀ ਇਸ ਗੱਲ 'ਚ ਹੀ ਕਿਹਾ ਕਿ ਆਪਾਂ ਸਵਾ ਤਿੰਨ ਸਾਲ ਹੋ ਗਏ ਲਗਭਗ ਸਿਲੈਕਟ ਹੋਇਆਂ ਨੂੰ। ਉਂਝ ਤਾਂ ਆਪਾਂ ਨੂੰ ਦੋ ਤਿੰਨ ਦਹਾਕੇ ਹੀ ਹੋ ਚੁੱਕੇ ਆ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਰੈਗੂਲਰ ਪ੍ਰੋਫੈਸਰ ਨਹੀਂ ਅਜੇ ਮਿਲੇਗੇ ਪੂਰੀ ਤਰ੍ਹਾਂ। ਤਾਂ ਹੁਣ ਆਪਾਂ ਘੱਟੋ ਘੱਟ ਸਵਾ ਤਿੰਨ ਸਾਲਾਂ ਤੋਂ ਤੇ ਹੁਣ ਵੀ ਲਗਭਗ ਪੌਣੇ ਚਾਰ ਮਹੀਨਿਆਂ ਤੋਂ ਡਬਲ ਬੈਂਚ ਦੀ ਜਿਹੜੀ ਹੈਗੀ ਜੱਜਮੈਂਟ ਤੋਂ ਬਾਅਦ ਆਪਾਂ ਉਡੀਕ ਰਹੇ ਹਾਂ। ਤਾਂ ਆਪਾਂ ਕਈ ਪੜਾਵਾਂ ਵਿੱਚੋਂ ਲੰਘ ਕੇ ਇੱਥੇ ਹੁਣ ਡੀਪੀਆਈ ਆਫਿਸ ਚੌਥੇ ਦਿਨ ਦੇ ਵਿੱਚ ਆਪਣਾ ਧਰਨਾ ਦਾਖਲ ਹੋਇਆਗਾ, ਜਿਹਦੀ ਬਦੌਲਤ ਕੱਲ ਆਪਾਂ ਲਿਸਟਾਂ ਜਿਹੜੇ ਆਪਣੇ ਰਿਜ਼ਲਟ ਸੀ ਉਹਨਾਂ 'ਚ ਉਹਨਾਂ ਨੂੰ ਪਵਾਉਣ 'ਚ ਸਫਲ ਹੋਏ ਆ। ਤੇ ਅੱਜ ਐਜੂਕੇਸ਼ਨ ਮਿਨਿਸਟਰ ਜੀ ਨਾਲ ਆਪਾਂ ਦੀ ਮੁਲਾਕਾਤ ਸੀਗੀ, ਉਹਨਾਂ ਦੀ ਮੀਟਿੰਗ ਲਈ ਬੁਲਾਇਆ ਸੀਗਾ। ਤਾਂ ਉੱਥੇ ਉਹਨਾਂ ਨੇ ਸਾਨੂੰ ਦੱਸਿਆ ਕਿ ਸੋਮਵਾਰ ਤੱਕ ਜਿਹੜਾ ਸਾਨੂੰ ਜੁਆਇਨਿੰਗ ਮਿਲ ਜੇਗੀ, ਸੋਮਵਾਰ ਨੂੰ ਸ਼ੁਰੂ ਹੋ ਜਾਵੇਗਾ ਸਾਡਾ ਜੁਆਇਨਿੰਗ ਪ੍ਰੋਸੈਸ। ਤਾਂ ਅਸੀਂ ਉੱਥੇ ਉਹਨਾਂ ਨਾਲ ਇਹ ਵੀ ਗੱਲ ਕਰੀ ਸੀ ਕਿ ਜਿਹੜੀ ਸਟੇਸ਼ਨ ਦੀ ਇੱਥੇ ਨਾਲ ਜਿਹੜੀ ਡਿਪਾਰਟਮੈਂਟ ਦੀ ਜੁਆਇਨਿੰਗ ਤੋਂ ਬਾਅਦ ਜਿਹੜੇ ਸਟੇਸ਼ਨ ਅਲੋਟਮੈਂਟ ਆ ਉਹ ਵੀ ਸਾਡੀ ਨਾਲ ਦੀ ਨਾਲ ਹੀ ਕਰੀ ਜਾਵੇ। ਤਾਂ ਉਹਨਾਂ ਨੇ ਆਪਣੇ ਆਪ ਹੀ ਇਹ ਗੱਲ ਮੰਨੀ ਕਿ ਅਸੀਂ ਵਿੱਚ ਗੈਪ ਨਹੀਂ ਪਾਉਣਾ ਚਾਹੁੰਦੇ। ਤਾਂ ਉਹ ਉਹ ਵੀ ਜਿਹੜਾ ਕੋਰਟ ਦੇ ਵਿੱਚ ਜਿਹੜਾ ਮਸਲਾ ਜਿਹੜਾ ਹੈਗਾਗਾ ਉਹ ਵੀ ਉਹਨਾਂ ਦੇ ਧਿਆਨ 'ਚ ਸੀਗਾ, ਉਹਨਾਂ ਨੇ ਕਿਹਾ। ਤਾਂ ਸਟੇਸ਼ਨ ਜੁਆਇਨਿੰਗ ਤੇ ਡਿਪਾਰਟਮੈਂਟ ਦੇ ਵਿੱਚ ਜੁਆਇਨਿੰਗ ਦੋਨਾਂ ਚੀਜ਼ਾਂ ਦੇ ਲਈ ਉਹਨਾਂ ਨੇ ਆਪਾਂ ਨੂੰ ਸੋਮਵਾਰ ਤੋਂ ਇਹ ਸਟਾਰਟ ਕਰਨ ਦੇ ਲਈ ਕਿਹਾਗਾ। ਇਸ ਲਈ ਇਹ ਆਪਾਂ ਹੁਣ ਤੱਕ ਇਹ ਸੰਘਰਸ਼ ਦੇ ਬਦੌਲਤ ਇਹ ਇੱਥੋਂ ਤੱਕ ਪਹੁੰਚੇ ਹਾਂ। ਹੁਣ ਵੀ ਜਿਹੜੇ ਸਾਥੀ ਇਸ ਸੰਘਰਸ਼ 'ਚ ਅਜੇ ਤੱਕ ਨਹੀਂ ਆਏਗੇ, ਉਹਨਾਂ ਨੂੰ ਹੁਣ ਅਪੀਲ ਆ ਗਈ ਕਿ ਉਹ ਕੱਲ ਤੋਂ ਹੀ ਆਉਣੇ ਇੱਥੇ ਸਟਾਰਟ ਹੋਣ। ਕਿਤੇ ਕਿਉਂਕਿ ਮੰਤਰੀ ਨੇ ਸਾਨੂੰ ਸਪਸ਼ਟ ਕਿਹਾ ਕਿ ਸੋਮਵਾਰ ਤੋਂ ਇਹ ਹੋਏਗਾ। ਕਿਤੇ ਡਿਪਾਰਟਮੈਂਟ ਦੀ ਕਿਸੇ ਘੋਲ ਵਜੋਂ ਜਾਂ ਕਿਸੇ ਕਾਰਨ ਵਸ ਇਹ ਕੰਮ ਜੇ ਡਿਲੇ ਹੋ ਗਿਆ ਤਾਂ ਕੋਰਟ ਦਾ ਜਿਹੜਾ ਸਦਾ ਖਤਰਾ ਜਿਹੜਾ ਆਪਣਾ ਸੁਪਰੀਮ ਕੋਰਟ ਦਾ, ਉਹ ਸਾਡੇ ਤੇ ਬਣਿਆ ਰਿਹਾ ਹੋਇਆਗਾ। ਤਾਂ ਅਸੀਂ ਚਾਹੁੰਦੇ ਆਂਗੇ ਕਿ ਡਿਪਾਰਟਮੈਂਟ ਦੇ ਉੱਪਰ ਸਾਡਾ ਦਬਾਅ ਬਣਿਆ ਰਵੇ, ਸਾਡਾ ਇਹ ਕੰਮ ਕਰਦੇ ਰਹਿਣ। ਇਹ ਤਾਂ ਹੀ ਕਰਨਗੇ ਜੇਕਰ ਆਪਾਂ ਇੱਥੇ ਹੁਣ ਤੱਕ ਜਿਵੇਂ ਬੈਠੇ ਆ, ਇਹਨੂੰ ਆਪਾਂ ਸੋਮਵਾਰ ਤੋਂ ਇਸ ਪ੍ਰੋਟੈਸਟ ਨੂੰ, ਇਸ ਮੂਵਮੈਂਟ ਨੂੰ ਹੋਰ ਵੱਡਾ ਕਰੀਏ। ਤਾਂ ਸਾਡਾ ਕੱਲ ਤੋਂ ਹੀ ਆਪਾਂ ਸਟਾਰਟ ਕਰੀਏ ਇਹਨੂੰ, ਇੱਥੇ ਸਾਥੀਆਂ ਨੂੰ ਇੱਥੇ ਬੁਲਾਈਏ, ਜਿਹੜੇ ਘਰ ਬੈਠੇ ਸਾਥੀ ਆ ਉਹਨਾਂ ਨੂੰ ਅਪੀਲ ਵੀ ਆ ਕਿ ਸੋਮਵਾਰ ਤੋਂ ਡਿਪਾਰਟਮੈਂਟ ਵੱਲੋਂ ਜਾਂ ਮਿਨਿਸਟਰ ਜੀ ਵੱਲੋਂ ਕਿਹਾ ਗਿਆ ਕਿ ਸੋਮਵਾਰ ਤੋਂ ਜੁਆਇਨਿੰਗ ਸਾਡੀ ਸਟਾਰਟ ਹੋ ਜਾਏਗੀ, ਤਾਂ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਸੋਮਵਾਰ ਤੋਂ ਇੱਥੇ ਪਹੁੰਚੋ ਤਾਂ ਕਿ ਆਪਾਂ ਆਪਣਾ ਜਿਹੜਾ ਕਿਸੇ ਵੀ ਤਰ੍ਹਾਂ ਦੀ ਡਿਲੇ ਨਾ ਹੋਵੇ। ਦੂਸਰਾ, ਅਸੀਂ ਉੱਥੇ ਜਿਹੜੇ ਹੋਰ ਜਿਹੜੇ ਪੈਂਡਿੰਗ ਇਸ਼ੂ ਸੀਗੇ ਉਹ ਵੀ ਸਾਰੇ ਡਿਸਕਸ ਕੀਤੇ ਆ, ਉਹ ਵੀ ਉਹਨਾਂ ਨੇ ਜਲਦੀ ਜਿਹੜੇ ਹੱਲ ਕਰਨ ਦਾ ਭਰੋਸਾ ਦਿੱਤਾਗਾ। ਜਿੰਨੇ ਵੀ ਸਾਡੇ ਜਿਹੜੇ ਵਿਦ ਹੈਲਡ ਦੇ ਜਾਂ ਜਿਹੜੇ ਦੂਸਰੇ ਇਸ਼ੂ ਨੇ ਆਪਾਂ ਲਗਾਤਾਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਹਾਂ, ਉਹ ਵੀ ਅਸੀਂ ਉੱਥੇ ਕੀਤੇ ਆ, ਰੱਖੇ ਆਗੇ, ਤਾਂ ਉਹਨਾਂ ਨੇ ਉਹ ਵੀ ਇਹਦੇ ਪੈਰਲਲੀ ਜਾਂ ਇਹਦੇ ਤੁਰੰਤ ਬਾਅਦ ਹੀ ਕਰਨ ਇਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਗਾ।
ਸਾਥੀਓ, ਤੇ ਆਪਾਂ ਹੁਣ ਥੋੜਾ ਜਿਹਾ ਜ਼ੋਰ ਲਾਈਏ ਕਿ ਆਪਾਂ ਜਿਹੜੇ ਸਾਥੀ ਨੇ ਕਿ ਘਰਾਂ 'ਚ ਬੈਠੇ ਨੇ ਉਹ ਵੀ ਆਉਣ ਕੱਲ ਨੂੰ, ਹਰ ਹਾਲਤ ਦੇ ਵਿੱਚ ਇੱਥੇ ਉਹ ਪਹੁੰਚਣ, ਤਾਂ ਕਿਹੜਾ ਸੋਮਵਾਰ ਨੂੰ ਆਪਾਂ ਸਵੇਰ ਤੋਂ ਹੀ ਜਿਹੜਾ ਆਪਣੀ ਜੁਆਇਨਿੰਗ ਦਾ ਪ੍ਰੋਸੈਸ ਸ਼ੁਰੂ ਕਰਾ ਸਕੀਏ। ਤੇ।